ਲਓ ਵੀ ਮਿੱਤਰ ਪਿਆਰਿਓ, ਟਰੈਕਟਰ ਆਪਾਂ ਖੋਲ੍ਹ ਲਿਆ ਸੀਗਾ 1035 ਚੈਨ ਵਾਲਾ, ਤੇ ਇਹਦਾ ਆਪਾਂ ਪੰਪ ਵੀ ਕਰਾ ਕੇ ਲਿਆਵਾਂਗੇ ਟਰੈਕਟਰ ਦਾ SK ਤਨੂ ਤੋਂ। ਤੇ ਜਿੰਨਾ ਵੀ ਸਮਾਨ ਆਪਾਂ ਲਿਆਉਣਾ, ਜੈਨੂਅਨ ਲਿਆਉਣਾ ਟਰੈਕਟਰ ਦਾ। ਤੁਹਾਨੂੰ ਦਿਖਾ ਲਾਂਗੇ ਵੀ ਕਿੰਨੇ ਦਾ ਸਮਾਨ ਟਰੈਕਟਰ ਦਾ ਆਇਆ, ਕੀ ਸਮਾਨ ਲਿਆ ਆਪਾਂ, ਜੋ ਵੀ ਹੈਗਾ ਆਪਾਂ ਵਲੌਗ ਵਿੱਚ ਹੀ ਦਿਖਾ ਲੈਣਾ ਭਾਈ, ਠੀਕ ਨੀ? ਤੇ ਕਿਹੜੀ ਦੁਕਾਨ ਤੇ ਗਏ ਸੀ ਆਪਾਂ ਜਲੰਧਰ ਸਮਾਨ ਲਿਆਉਣ ਟਰੈਕਟਰ ਦਾ, ਤੇ ਉਹ ਵੀ ਤੁਹਾਨੂੰ ਦਿਖਾ ਲਾਂਗੇ ਵਲੌਗ ਦੇ ਵਿੱਚ ਹੀ, ਜਿੱਥੋਂ ਵੀ ਆਪਾਂ ਸਮਾਨ ਲਿਆ। ਤੇ ਆਹ ਸਟੀਅਰਿੰਗ ਵੀ ਆਪਾਂ ਨਵਾਂ ਹੀ ਰੱਖਾਂਗੇ ਤੇ ਆਹ ਵੀ ਆਪਾਂ ਨਵਾਂ ਹੀ ਲੈ ਕੇ ਆਵਾਂਗੇ, ਪਰ ਉੱਦਾਂ ਮੇਰੇ ਹਿਸਾਬ ਨਾਲ ਵਧੀਆ, ਜੇ ਰੰਗ ਰੁੰਗ ਕਰਾਂਗੇ ਨਵਾਂ ਪਾ ਲੈਣਗੇ, ਫੇਰ ਵੀ ਜੇ ਲਿਆਉਣਾ ਲੈ ਆਵਾਂਗੇ। ਤੇ ਆਹ ਸਾਰਾ ਕੁਛ ਨਵਾਂ, ਤੇ ਆਹ ਵੀ ਨਵੀਆਂ ਲੈ ਕੇ ਮੈਂ, ਵਿੰਗੀਆਂ ਹੋਈਆਂ ਚੀਜ਼ਾਂ ਥੱਲੇ ਨੂੰ ਸੱਟਾਂ ਮਾਰ ਕੇ। ਵਲੌਗ ਰਾਹੀਂ ਦਿਖਾ ਲਾਂਗੇ ਜੋ ਵੀ ਸਮਾਨ ਪੈਣਾ ਟਰੈਕਟਰ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆਂ ਸਮਾਨ ਲੈਣ ਟਰੈਕਟਰ ਦਾ ਜਲੰਧਰੋਂ, ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ। ਓਕੇ ਜੀ, ਧੰਨਵਾਦ। ਲਓ ਵੀ ਮਿੱਤਰ ਪਿਆਰਿਓ, ਆਪਾਂ ਪਹੁੰਚ ਗਏ ਜਲੰਧਰ ਦੇ ਪੰਜਾਬ ਆਟੋ ਸਪੇਅਰ ਪਾਰਟ ਦੇ। ਤੇ ਆਪਾਂ ਸਾਰਾ ਜਿੰਨਾ ਵੀ ਮੈਸੀ ਦਾ ਸਮਾਨ ਹੈ ਜੈਨੂਅਨ ਕਢਾਇਆ, ਓਰੀਜਨਲ ਕੰਪਨੀ ਦਾ। ਤੇ ਆਪਣੇ ਆਹ ਸਰਦਾਰ ਜੀ ਮਾਲਕ ਬੈਠੇ ਆ ਦੁਕਾਨ ਵਾਲੇ ਜੀ। ਤੇ ਆਪਾਂ ਇਹਨਾਂ ਦਾ ਮੈਸੀ ਦਾ ਸਮਾਨ, ਜਦੋਂ ਵੀ ਮੈਸੀ ਤਿਆਰ ਕਰੀਦਾ ਕੋਈ ਵੀ ਟਰੈਕਟਰ, ਆਪਾਂ ਇਹਨਾਂ ਤੋਂ ਸਮਾਨ ਲਿਜਾਈਦਾ, ਨਾ ਕਿ ਆਪਾਂ ਲੋਕਲ ਦੁਕਾਨੋਂ ਲਈਦਾ। ਜੋ ਵੀ ਸਮਾਨ ਹੈ ਓਰੀਜਨਲ ਹੀ ਲਿਆ, ਨਿਊ ਬ੍ਰਾਂਡ। ਤੇ ਇਹ ਆਪਣਾ ਕਰਾਊਨ ਪਿਨੀਅਨ ਕਿੱਟ ਆ। ਓਕੇ ਜੀ। ਤੇ ਬਾਕੀ ਆਪਣੇ ਲਿੰਕਾਂ ਤੇ ਆਪਣਾ ਸਟੀਅਰਿੰਗ ਵੀਲ ਵੀ ਆਪਣਾ ਲੈ ਲਿਆ, ਤੇ ਸਟੀਅਰਿੰਗ ਆਪਣੀ ਅਸੈਂਬਲੀ ਬਾਹਰ ਪਈ ਆ, ਆਹ ਪਈ ਆ ਸਾਈਡ ਤੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਿੱਲ ਕਿੰਨਾ ਬਣਦਾ ਸਮਾਨ ਦਾ, ਠੀਕ ਹੈ ਜੀ। ਤੇ ਆਪਣਾ ਭਰਾ England 'ਚ ਬੈਠਾ ਆ ਤੇ ਉਹਦਾ ਟਰੈਕਟਰ ਤਿਆਰ ਹੁੰਦਾ। ਤੇ ਬਾਕੀ ਆਪਣੇ ਬਾਬੂ ਜੀ ਬਿੱਲ ਬਣਾਉਂਦੇ ਆ, ਬਿੱਲ ਬਣਾ ਕੇ ਤੁਹਾਨੂੰ ਦੱਸਦੇ ਆ ਕੀ ਹਿਸਾਬ ਕਿਤਾਬ ਆ। ਤੇ ਵੇਟ ਕਰੋ ਥੋੜ੍ਹੇ ਚਿਰ ਲਈ। ਲਓ ਜੀ, ਆਪਾਂ ਸਮਾਨ ਸਾਰਾ ਲੈ ਲਿਆ ਤੇ ਰਿਜ਼ਲਟ ਨਿਕਲ ਕੇ ਮੂਹਰੇ ਆ ਗਿਆ ਤੇ ਸਾਡੇ ਸਾਰਿਆਂ ਦੇ ਮੂੰਹ ਉੜ ਗਏ ਬਿੱਲ ਦੇਖ ਕੇ। ਕਿਉਂ ਜੀ? ਲੈ ਫੜਾ ਦੇ। ਕਿੰਨਾ ਬਣਿਆ ਸਾਰਾ ਟੋਟਲ ਇਹ? 10,440। ਆਹ ਸਾਰੇ ਬਿੱਲ ਇਹਦੇ ਹੀ ਆ ਵੈਸੇ। 3200।
ਤੁਹਾਨੂੰ ਪਰਚੀ ਲੈ, ਮੈਂ ਪਰਚੀ ਬਣਾਵਾਂ, ਵਿੱਚ ਪੈਸੇ ਹੋਰ ਪਾਉਣੇ।
ਸਹੀ। ਇੱਕ ਮਿੰਟ, ਇੱਕ ਮਿੰਟ, ਦੇ ਦੇ।
ਇਹਦਾ ਵੀ ਫਰਕ ਹੁੰਦਾ, ਬੋਲਟਾਂ ਦਾ ਵੀ।
ਟੋਟਲ ਕਿੱਥੇ ਲਿਖਿਆ? ਆ 70,770 ਰੁਪਏ। 15 ਰੁਪਏ, 65,000 ਟਰੈਕਟਰ ਲਿਆਂਦਾ, 70,000 ਰੁਪਏ ਉੱਤੇ ਲੱਗ ਗਿਆ ਤੇ, ਹੈਂ? ਗੱਡਾ ਖੜਾ ਤੇ ਤਿਆਰ ਕਰਾਉਣ ਨੂੰ ਐਡਾ। 70,770 ਰੁਪਏ ਬਣੇ ਨਾ, ਤੇ ਇੰਨੇ ਰੁਪਏ ਬਣੇ ਆ। ਸਮਾਨ ਵੀ ਯਾਰ ਓਰੀਜਨਲ ਕੰਪਨੀ ਦਾ ਬ੍ਰਾਂਡ ਹੀ ਲਿਆ ਆਪਾਂ, ਨਾ ਕੋਈ ਦੇਸੀ ਸਮਾਨ ਲਿਆ।
ਆ ਰਖਾ ਸਮਾਨ ਲਿਆ।
ਤੇ ਉਹ ਸਾਡਾ ਬਾਬੂ ਪੈਸੇ ਗਿਣਦਾ, ਖੁਸ਼ ਹੋਇਆ ਪਿਆ।
ਕਹਿੰਦੇ ਚਾਰ ਗਾਹਕ ਸਾਡੇ ਹੋਰ ਏਦਾਂ ਦੇ ਆਣ ਤੇ ਮੇਰੇ ਸਾਲ ਦੀ ਕਮਾਈ ਹੋ ਜਾਣੀ, ਕਿ ਨਹੀਂ?
ਭਾਜੀ ਪੁੱਛੋ ਹੀ ਕੋਈ ਨਾ। ਫਰਮਾਨੇ ਵੀ ਗੱਡੀ ਲਾ ਲਈ ਆ।
ਚਲੋ ਸਮਾਨ ਸਮੂਨ ਰੱਖਦੇ ਆ ਤੇ ਆਪਾਂ ਮਿਲਦੇ ਆ ਟਰੈਕਟਰ ਕੋਲ ਜਾ ਕੇ। ਅੱਜ ਤਾਂ ਆਪਾਂ ਸਮਾਨ ਹੀ ਲੈਣ ਆਏ ਆ ਤੇ ਆਪਣੀ ਦਿਹਾੜੀ ਅੱਜ ਤਾਂ ਨਹੀਂ ਲੱਗਾਂਗੇ ਟਰੈਕਟਰ ਦਾ ਕੰਮ ਕਰਨ, ਤੇ ਕੱਲ੍ਹ ਨੂੰ ਲੱਗਦੇ ਆ ਆਪਾਂ। ਤਾਂ ਇਹ ਸਮਾਨ ਸਮੂਨ ਲੈ ਆਉਣਾ, ਇਹ ਸਾਰਾ ਸਮਾਨ ਸਮੂਨ ਕਢਾ ਟਰੈਕਟਰ ਦਾ ਸਾਰਾ ਹੀ ਜਿੰਨਾ ਵੀ ਹੈਗਾ।
32,800 ਜੀ।
ਤੁਸੀਂ ਕਹਿੰਦੇ ਵੀ ਟਰੈਕਟਰ ਬੜਿਆਂ ਦਾ ਸਮਾਨ ਮਹਿੰਗਾ ਆ, ਹਾਲੈਂਡ ਦਾ, ਜੌਨ ਡੀਅਰ ਦਾ ਜਾਂ ਹੋਰ ਟਰੈਕਟਰ ਦਾ ਲਾ ਲਓ, ਇਹਦਾ ਵੀ ਸਮਾਨ ਭਾਈ ਬਹੁਤ ਮਹਿੰਗਾ। ਜੇ ਤੁਸੀਂ ਸਮਾਨ ਓਰੀਜਨਲ ਜੈਨੂਅਨ ਪਾਉਂਗੇ ਤਾਂ ਸਮਾਨ ਓਰੀਜਨਲ ਹੀ ਮਹਿੰਗਾ ਹੀ ਮਿਲਣਾ ਆ। ਠੀਕ ਹੈ ਜੀ। ਤੇ ਬਾਕੀ ਇਹ ਸਮਾਨ ਆਪਣਾ ਲੱਦ ਹੁੰਦਾ ਗੱਡੀ ਦੇ ਵਿੱਚ, ਤਕਰੀਬਨ ਸਾਰਾ ਹੀ ਸਮਾਨ ਲੈ ਲਿਆ ਆਪਾਂ।
ਮਾਡਲ ਕਿੰਨਾ ਭਾਜੀ?
ਆਹ ਸਾਰਾ ਜਿੰਨਾ ਵੀ ਬ੍ਰਾਂਡ ਨਿਊ ਸਮਾਨ ਲਿਆ, ਕੰਪਨੀ ਓਰੀਜਨਲ ਲਿਆ, ਜੈਨੂਅਨ। ਤੇ ਸ਼ਾਫਟਾਂ ਵੀ ਆ, ਤੇ ਆਪਾਂ ਆ ਵੀ ਆਪਣਾ ਸਟੀਅਰਿੰਗ ਆ, ਪ੍ਰੈਸ਼ਰ ਪਲੇਟ ਨਵੀਂ ਸਾਰੀ ਕੰਪਨੀ ਦੀ ਓਰੀਜਨਲ। ਤੇ ਸਮਾਨ ਸਾਰਾ ਹੀ ਟੋਟਲੀ ਆਪਾਂ ਸਮਾਨ ਲੈ ਲਿਆ ਆ।
ਇਹ ਤਾਂ ਸਮਾਨ ਸਮਾਨ ਹੀ ਨਹੀਂ ਦਾ।
ਪੰਜਾਬ ਆਟੋ ਸਪੇਅਰ ਵਾਲਿਆਂ ਦਾ ਸਮਾਨ ਲਿਆ ਆਪਾਂ। ਤੇ ਆਹ ਦੇਖੋ, ਸਮਾਨ ਏਦਾਂ ਹੀ ਆਂਦਾ ਗੱਡੀ ਦੇ ਵਿੱਚ, ਜਿੱਦਾਂ ਲੇਬਰ ਨਹੀਂ ਭੱਠੇ ਲੱਗੀ ਹੁੰਦੀ ਇੱਟਾਂ ਚੱਕਣ। ਹਾਂਜੀ ਜੱਗੀ ਜੀ, ਕਿੱਦਾਂ? ਓਕੇ ਰਿਪੋਰਟਾਂ?
ਮੈਂ ਕਿਹਾ ਛੱਡੇ ਹੀ ਗੱਲਾਂ ਦੇ।
ਹਾਂ, ਚਲੋ।
ਆ ਵੀ ਰਖਾ ਦੇ। ਆ ਪਹਿਲੇ ਰਖਾ ਪਾ ਦਾ।
ਆ ਦੇਖੋ, ਮੈਸੀ ਦਾ ਸਮਾਨ ਹੈ ਸਾਰਾ, ਮੈਸੀ ਆ ਕਿ ਨਾ ਕੋਈ ਦੂਜੇ ਟਰੈਕਟਰ ਦਾ ਸਮਾਨ ਆ। ਲੋ ਜੀ, ਆਪਣਾ ਸਾਰਾ ਬਿੱਲ ਬਣਿਆ 71,800 ਰੁਪਈਆ ਟੋਟਲ। ਬਣ ਗਿਆ ਕਿ ਨਹੀਂ? ਕਾਪੀ ਦਾ ਕਾਪੀ ਬਣਾ ਤੀ ਅਗਲੇ ਨੇ, ਇੰਨਾ ਸਮਾਨ ਲਿਆ ਮੈਸੀ ਦਾ ਤੇ ਲਿਆਂਦਾ ਵੀ ਉਹਨੇ। ਚਲੋ ਕੀ ਕਹਿ ਸਕਦੇ ਹੁਣ ਆਪਾਂ, ਠੀਕ ਹੈ ਜੀ। ਤੇ ਨਵੇਂ ਟਰੈਕਟਰ ਇੰਨੇ ਪੈਸੇ ਲੱਗ ਚੱਲੇ ਹੁਣ ਇੱਥੇ।
ਲੱਗੇ ਆ ਹੁਣ ਤੇ ਗੱਡੀ ਕਿਸੇ ਪਾਸੇ ਲਾਈਏ।
ਚਲੋ ਚੱਲੀਏ। ਲੋ ਵੀ ਆ ਗਏ ਆਪਾਂ ਸਮਾਨ ਲੈ ਕੇ ਟਰੈਕਟਰ ਦਾ ਜਲੰਧਰੋਂ, ਤੇ ਸਾਰਾ ਸਮਾਨ ਆਪਾਂ ਓਰੀਜਨਲ ਲਿਆਂਦਾ, ਜੋ ਵੀ ਜੈਨੂਅਨ। ਮੁੰਡਾ ਲੱਗਾ ਟਿਕਾਉਣ। ਤੇ ਆਪਣਾ ਜਿੰਨਾ ਵੀ ਸਮਾਨ ਹੈ ਸਾਰਾ ਓਰੀਜਨਲ ਕੰਪਨੀ ਲਿਆਂਦਾ, ਜੈਨੂਅਨ ਲੈ ਕੇ ਆਂਦਾ ਸਮਾਨ ਜਿੰਨਾ ਵੀ। ਇਹ ਤਾਂ ਟਿਕਾਉਣ ਲੱਗਾ, ਜਿਹਦਾ ਟਰੈਕਟਰ ਆ ਮੁੰਡਾ ਇੰਗਲੈਂਡ 'ਚ ਬੈਠਾ ਆ, ਠੀਕ ਹੈ ਜੀ, ਉਹ ਮੁੰਡੇ ਨੇ ਟਰੈਕਟਰ ਵੀ ਬਾਹਰ ਹੀ ਲਿਜਾਣਾ। ਤੇ ਆਪਾਂ ਵਲੌਗ ਵੀ ਤਾਂਹੀਓ ਬਣਾਉਂਦੇ ਆ, ਕਿਉਂ ਕੱਲੀ ਕੱਲੀ ਆਈਟਮ ਦਿਖਾ ਲੈਣੀ ਅਗਲੇ ਨੂੰ, ਠੀਕ ਹੈ ਜੀ, ਵਲੌਗ ਰਾਹੀਂ ਵੀ ਜੋ ਵੀ ਸਮਾਨ ਪਾਉਣਾ ਆ। ਤੇ ਭਾਜੀ ਕਹਿੰਦਾ ਆਪਾਂ ਜਿੰਨਾ ਬਿੱਲੂ ਸਮਾਨ ਲੈ ਕੇ ਆਂਦਾ ਸਾਰਾ ਹੀ ਹਨਾ ਟਿਕਾ ਲੈਣਾ, ਵੀ ਸਾਰਾ ਵੀਡੀਓ ਤੁਹਾਨੂੰ ਦਿਖਾ ਦੇਵਾਂਗੇ ਆਪਾਂ ਨੂੰ ਭਾਈ ਨੂੰ, ਠੀਕ ਨੀ? ਤੇ ਯਾਰ ਸਾਰਾ ਸਮਾਨ ਨਵਾਂ ਕੰਪਨੀ ਦਾ ਜੈਨੂਅਨ। ਤੇ ਆਇਆ ਗੇਅਰ ਗ੍ਰਾਈਂਡਰ ਵੀ ਆਪਣਾ ਨਵਾਂ ਹੀ ਆ।
ਆਹ ਨਟ ਬੋਲਟ ਸਾਰੇ ਓਰੀਜਨਲ ਹੀ ਆ। ਕੋਈ ਗੱਲ ਨਹੀਂ, ਰੱਖ ਜੱਗੀ, ਆਪਾਂ ਸਾਰੇ ਦਿਖਾ ਲਈਏ ਜਦੋਂ ਬਣਨਗੇ। ਤੇ ਆਪਣਾ ਆਹ ਸਟੀਅਰਿੰਗ ਨਵਾਂ। ਓਕੇ ਜੀ। ਤੇ ਆਪਾਂ ਲੈਫਟ ਦਾ ਸਾਰਾ ਹੀ ਕੰਮ ਕਰਾਇਆ ਆ, ਸਾਰਾ ਜਿੰਨਾ ਵੀ ਹੈਗਾ ਫਗਵਾੜਿਓਂ। ਤੇ ਲੀਵਰ ਵਾਲੀ ਕਿੱਟ ਸਾਰੀ ਨਵੀਂ ਪਵਾਈ ਆਪਾਂ, ਲੀਵਰ ਵਾਲਾ ਸਟੈਂਡ ਵੀ ਨਵਾਂ ਪਵਾ ਸਾਰਾ, ਜਿੰਨਾ ਵੀ ਹੈਗਾ ਖਰਾਬ ਸੀਗਾ ਇਹ, ਤੇ ਇਹ ਵੀ ਨਵਾਂ। ਤੇ ਆਪਣਾ ਸਿਲੰਡਰ ਦਾ ਵਿੱਚੋਂ ਸਾਰਾ ਕੰਮ ਨਵਾਂ ਕਰਾਇਆ, ਕੈਂਚੀਆਂ ਕੁੰਚੀਆਂ ਸਭ ਨਵੀਆਂ ਵਿੱਚੋਂ। ਓਕੇ ਜੀ। ਤੇ ਪ੍ਰੈਸ਼ਰ ਪਲੇਟ ਵੀ ਨਵੀਂ ਲਿਆਂਦੀ ਆ। ਤੇ ਉਹ ਆਪਣਾ ਕਰਾਊਨ ਪਿਨੀਅਨ ਪਿਆ ਆ ਜੀ। ਤੇ ਆ ਮਗਰਲੀਆਂ ਲਿੰਕਾਂ ਪਈਆਂ। ਤੇ ਆਪਾਂ ਪੰਪ ਦਾ ਵੀ ਸਾਰਾ ਨਵਾਂ ਹੀ ਕੰਮ ਕਰਾਇਆ, ਜਿੰਨਾ ਵੀ ਕਰਾਇਆ ਦੀਂਹਦਾ ਹੀ ਆ ਤੁਹਾਨੂੰ, ਜੋ ਵੀ ਹੈਗਾ ਸਾਰਾ ਨਵਾਂ ਹੀ ਕੰਮ ਕਰਾਇਆ ਪੰਪ ਦਾ ਵੀ। ਆ ਪੀਟੀਓ ਸ਼ਾਰਟ ਪਈ ਆ। ਤੇ ਸਮਾਨ ਜਿੰਨਾ ਵੀ ਹੈਗਾ ਨਾ ਸਾਰਾ ਜੈਨੂਅਨ ਹੀ ਆ। ਲੋ ਵੀ ਆਪਾਂ ਪੰਪ ਦਿੱਤਾ ਜੜ ਮੈਸੀ ਦਾ 1035 ਦਾ, ਤੇ ਆਪਾਂ ਫੀਡ ਪੰਪ ਵੀ ਓਰੀਜਨਲ ਕੰਪਨੀ ਦਾ ਪਵਾਇਆ, ਨਹੀਂ ਤਾਂ ਮਿਸਤਰੀ ਕੋਈ ਪਵਾਉਂਦਾ ਨਹੀਂਗਾ। ਤੇ ਰਜਨੀਸ਼ ਦਾ ਪਾਉਂਦੇ ਫੀਡ ਪੰਪ, ਤੇ ਆਪਾਂ ਬੁਸ਼ ਕੰਪਨੀ ਦਾ ਪਵਾਇਆ ਤੇ ਸਾਰਾ ਇੱਕ ਨੰਬਰ ਕੰਮ ਕੀਤਾ ਜੈਨੂਅਨ SK ਪਟਿਆਲੇ ਵਾਲੇ ਨੇ ਭਾਈ ਨੇ। ਤੇ ਨੋਜ਼ਲਾਂ ਵੀ ਆਪਾਂ ਨਵੀਆਂ ਹੀ ਆ, ਨਵੀਆਂ ਨਿਊ ਬ੍ਰਾਂਡ ਮੈਸੀ ਦੀਆਂ, ਓਲਡ ਮਾਡਲ ਦੀਆਂ। ਤੇ ਬਾਕੀ ਫਿੱਟ ਕਰਦੇ ਆਪਾਂ, ਫਿੱਟ ਕਰਕੇ ਤੇ ਫਲਾਈ ਵੀਲ ਲਾਉਣਾ ਜਾਂ ਫਲਾਈ ਵੀਲ ਲਾ ਲੋ ਕੇ ਤੇ ਆਪਾਂ ਫੇਰ ਇਹਨੂੰ ਜੋੜੀਏ ਟਰੈਕਟਰ ਨੂੰ, ਜੋੜ ਕੇ ਤਾਂ ਫੇਰ ਬਾਅਦ ਤੁਹਾਨੂੰ ਦਿਖਾ ਲਾਂਗੇ ਟਰੈਕਟਰ ਦੀ। ਤੇ ਇਹ ਤੋਂ ਬਾਅਦ ਹਿੱਸਾ ਵੀ ਖੋਲ੍ਹਣਾ ਆਪਾਂ, ਬੁਸ਼ ਬੁਸ਼ ਲਵਾਉਣੇ ਟਰੈਕਟਰ ਦੇ। ਤੇ ਹਜੇ ਇੱਧਰਲਾ ਕੰਮ ਸਟਾਰਟ ਕਰਨਾ। ਮੈਂ ਕਿਹਾ ਪੰਪ ਪੁੰਪ ਲਾ ਕੇ ਤਾਂ ਫੇਰ ਹੀ ਪਿੱਛੇ ਲੱਗਦੇ ਆ। ਫਲਾਈ ਵੀਲ ਫਿੱਟ ਕਰਕੇ ਐਨ ਚੰਗੀ ਤਰ੍ਹਾਂ ਇੱਧਰ ਮੂਹਰੇ ਸੈਟਿੰਗ ਕਰਕੇ ਆਹ ਸਾਰਾ ਇੱਧਰਲਾ ਫਾਊਂਡੇਸ਼ਨ ਮੂਹਰੇ ਫਿੱਟ ਕਰ ਦੇਣਾ, ਫੇਰ ਪਿੱਛੇ ਚੱਲਾਂਗੇ ਆਪਾਂ ਇਹਦੇ। ਕਿੱਦਾਂ ਅੰਕਲ ਜੀ?
ਚੰਗਾ।
ਹੋਰ ਸਿਹਤਾਂ ਠੀਕ ਠਾਕ?
ਹਾਂ, ਠੀਕ ਆ।
ਹਾਂ, ਇਹ ਸਾਡੇ ਸਰਦਾਰ ਆ ਜੀ। ਤੇ ਲੈ ਵੀ ਸਮਾਨ ਦੇਖੋ, ਪੂਰਾ ਪੱਲੀ ਤੇ ਐ ਖਿਲਾਰਿਆ ਪਿਆ ਸਮਾਨ। ਆਪਾਂ ਕੱਲੀ ਕੱਲੀ ਆਈਟਮ ਜਿਹੜੀ ਚੀਜ਼ ਚਾਹੀਦੀ ਹੈ ਨਾਲ ਦੀ ਨਾਲ ਆਪਾਂ ਚੱਕ ਕੇ ਫਿੱਟ ਕਰੀ ਜਾਂਦੇ ਆ। ਲੋ ਭਰਾ, ਆਪਾਂ ਬੁਸ਼ ਵੀ ਨਵੇਂ ਲਾਤੇ ਆ ਐਨ, ਤੇ ਪੈਡਲਾਂ ਦੇ ਰੋਡਾਂ ਵੀ ਨਵੀਆਂ ਪਾਵਾਂਗੇ, ਤੇ ਇਹ ਵੀ ਨਵੀਂ ਤੇ ਇਹ ਵੀ ਨਵੀਂ। ਤੇ ਜਦੋਂ ਆਪਣਾ ਨਾ ਟਰੈਕਟਰ ਧੜਕਣ ਲੱਗ ਪਵੇ ਕਲੱਚ ਆਪਣੇ ਟਰੈਕਟਰ ਦਾ, ਤੇ ਜਿੰਨਾ ਮਰਜ਼ੀ ਇੱਧਰੋਂ ਕੰਮ ਟੌਪ ਦਾ ਕਰਾ ਲਓ, ਐ ਫਲਾਈ ਵੀਲ ਟੌਪ, ਜੋ ਮਰਜ਼ੀ ਐਡਜਸਟਮੈਂਟ ਨਾ ਤੁਸੀਂ ਕਰੀ ਚੱਲੋ ਫਿੰਗਰਾਂ, ਫੇਰ ਵੀ ਧੜਕੀ ਗਿਆ। ਤੇ ਇਹਦਾ ਨੁਕਸ ਹੁੰਦਾ ਸਾਰਾ ਇਹ, ਜਦੋਂ ਇਹ ਚੱਲ ਪੈ ਜਾਂਦੇ ਆ ਨਾ, ਉਹ ਵੀ ਇੱਕੋ ਸਾਰ ਨਹੀਂ ਦੱਬਦਾ ਹੈਗਾ ਪੈਡਲ ਤੇ ਫਿੰਗਰਾਂ ਨੂੰ, ਤੇ ਉਹਦੇ ਕਾਰਨ ਹੀ ਟਰੈਕਟਰ ਧੜਕਦਾ ਹੁੰਦਾ। ਤੇ ਇਹ ਜ਼ਰੂਰ ਪਾਇਆ ਕਰੋ ਜਿਹੜੀਆਂ ਚੀਜ਼ਾਂ ਨਾ, ਮਾੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ ਆ, ਤੇ ਮਾੜੀਆਂ ਮਾੜੀਆਂ ਚੀਜ਼ਾਂ ਧਿਆਨ 'ਚ ਰੱਖਣ ਵਾਲੀ ਗੱਲ ਹੁੰਦੀ ਆ। ਇਹਨੂੰ ਬੁਸ਼ ਵੀ ਨਵੇਂ ਪਾਇਆ ਕਰੋ ਤੇ ਆ ਵੀ ਨਵੀਆਂ ਪਾਇਆ ਕਰੋ, ਇਹ ਵੱਢ ਹੋ ਜਾਂਦੀਆਂ, ਫਿਰ ਬੈਲੈਂਸ ਜਿਹਾ ਨਹੀਂ ਬਣਦਾ ਕਲੱਚ ਦਾ। ਤੇ ਆਪਾਂ ਉਹਨੂੰ ਫਿੱਟ ਕਰਨ ਲੱਗੇ ਹਾਂ, ਫਿੱਟ ਕਰਕੇ ਆਪਾਂ ਤੁਹਾਨੂੰ ਦਿਖਾਲਦੇ ਹਾਂ, ਠੀਕ ਹੈ ਜੀ। ਤੇ ਕਰੀਏ ਫਿੱਟ ਹੁਣ ਆਪਾਂ ਇਹਨੂੰ। ਫਲਾਈ ਵੀਲ ਵੀ ਫਿੱਟ ਕਰਤਾ ਆਪਾਂ ਤੇ ਬੈਰਿੰਗ ਵੀ ਆਪਾਂ ਨਵਾਂ ਪਾਤਾ ਤੇ ਐਨ ਟੂਟਾ ਲਵਾਤਾ ਜੀ ਇਹਨੂੰ ਫਲਾਈ ਵੀਲ ਨੂੰ ਆਪਾਂ। ਤੇ ਹੁਣ ਆਪਾਂ ਪ੍ਰੈਸ਼ਰ ਪਲੇਟ ਲਾਈਏ ਤੇ ਕਲੱਚ ਪਲੇਟ ਵੀ ਆਪਣੀ ਨਵੀਂ ਆ, ਨਿਊ ਬ੍ਰਾਂਡ। ਓਕੇ ਜੀ।
ਜੱਗੀ ਭਰਾ ਆ ਗਿਆ ਆਪਣਾ ਲੈ ਕੇ ਸਮਾਨ।
ਆ ਗਿਆ ਸਮਾਨ ਕਾਕੇ।
ਓਕੇ ਜੀ।
ਕਾਕੇ ਦੇਖ ਤੂੰ।
ਐ ਯੈਸ ਕਰਾਤੀ।
ਕਾਕੇ ਠੀਕ ਹੈ।
ਲਓ ਜੀ, ਐਨ ਘੈਂਟ ਆ। ਤੇ ਆਹ ਪੁਰਜ਼ਾ ਆਪਾਂ ਨੂੰ ਮਿਲਦਾ ਨਹੀਂ ਸੀ ਭਾਜੀ, ਤੇ ਆਪਾਂ ਇਹਦੀ ਰਿਪੇਅਰ ਕਰਾਈ ਫਿਰ, ਠੀਕ ਹੈ ਜੀ। ਓਕੇ ਐਨ। ਪ੍ਰੈਸ਼ਰ ਪਲੇਟ ਵੀ ਆਪਣੀ ਨਵੀਂ ਆ, ਨਿਊ ਬ੍ਰਾਂਡ। ਤੇ ਪੁਰਾਣਾ ਕਬਾੜ ਸਾਡਾ ਇੱਧਰ ਪਿਆ ਜੀ, ਪ੍ਰੈਸ਼ਰ ਪਲੇਟਾਂ। ਤੇ ਏਅਰ ਕੈਲੰਡਰ ਆ ਪਿਆ ਜੀ, ਠੀਕ ਹੈ ਜੀ। ਤੇ ਟੈਂਕੀ ਧੋ ਸਵਾਰ ਕੇ ਐਨ ਫਿੱਟ ਕਰਨੀ ਐ, ਵਿੱਚੋਂ ਡੀਜ਼ਲ ਕੱਢ ਕੇ ਜੋ ਵੀ ਸਮਾਨ ਇਹਦਾ ਐਨ ਸਵਾਰ ਕੇ, ਧੋ ਸਵਾਰ ਕੇ ਫਿੱਟ ਕਰਾਂਗੇ ਆਪਾਂ। ਤੇ ਸੈਲਫ ਦੀ ਆਪਾਂ ਰਿਪੇਅਰ ਕਰਾ ਕੇ ਲੈ ਕੇ ਆਵਾਂਗੇ ਇਹਦੀ, ਇਹ ਵੀ ਭੇਜਣੀ ਆਪਾਂ। ਬਾਕੀ ਓਕੇ ਰਿਪੋਰਟਾਂ। ਤਾਂ ਟਰੈਕਟਰ ਸਾਡੇ ਸਰਦਾਰ ਨੇ ਇੱਥੇ ਲਵਾਤਾ, ਕਹਿੰਦਾ ਇੱਥੇ ਹੀ ਖੋਲ੍ਹਣਾ। ਤੇ ਮੂਹਰੇ ਤੂੜੀ ਦੇ ਮੂਹਰੇ। ਚਲੋ ਉਹਦਾ ਤੂੜੀ ਤਾੜੀ ਤਾਂ ਨਹੀਂ ਹੈਗੀ ਇੱਧਰਲੀ ਸਾਈਡ, ਸਾਡੀ ਸਾਈਡ ਪੱਖਾ ਚੱਲਦਾ ਵਧੀਆ। ਲਓ ਜੀ, ਆਪਣਾ ਬੈਰਿੰਗ ਵੀ ਨਵਾਂ ਆ ਗਿਆ ਕੰਪਨੀ ਓਰੀਜਨਲ ਟੈਫੇ ਦਾ, ਤੇ ਸਪਰਿੰਗ ਕਲੱਚ ਦੇ, ਇਹ ਵੀ ਆਪਾਂ ਨਵੇਂ ਪਾਵਾਂਗੇ। ਤੇ ਪੁਰਾਣੇ ਆਪਣੇ ਆ ਪਏ ਆ, ਨਵੇਂ ਪਾਵਾਂਗੇ। ਤੇ ਹੁਣ ਫਿੱਟ ਕਰੀਏ, ਫਿੱਟ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਐਨ ਪੂਰਾ ਸਾਫ਼ ਸੁਥਰੀ। ਲਓ ਜੀ, ਆਪਾਂ ਬੈਰਿੰਗ ਵੀ ਫਿੱਟ ਕਰਤੇ, ਸਪਰਿੰਗ ਵੀ ਨਵੇਂ ਪਾ ਤੇ, ਬੁਸ਼ ਬੁਸ਼ ਸਾਰੇ ਨਵੇਂ ਪਾ ਤੇ ਲੌਕ ਕਰਤੇ ਆ। ਐਨ ਓਕੇ ਰਿਪੋਰਟ। ਸ਼ਾਫਟ ਵੀ ਨਵੀਂ ਆ ਤੇ ਬੁਸ਼ ਵੀ ਨਵੀਂ। ਪ੍ਰੈਸ਼ਰ ਪਲੇਟ ਵੀ ਦਿੱਤੀ ਫਿੱਟ ਕਰ ਆਪਾਂ, ਐਨ ਓਕੇ ਰਿਪੋਰਟਾਂ। ਪ੍ਰੈਸ਼ਰ ਪਲੇਟ ਵੀ ਆਪਾਂ ਫਿੱਟ ਕਰਤੀ ਹੈ ਤੇ ਐਨ ਸੈਟਿੰਗ ਪੂਰੀ ਹੈ, ਕੰਪਨੀ ਨਾਲ ਲੌਕ ਲੱਗੇ ਆ ਇਹਦੇ। ਤੇ ਫਿਰ ਵੀ ਆਪਾਂ ਹੱਥ ਮਾਰਾਂਗੇ ਇਹਦੇ, ਸੈਟਿੰਗ ਕਰਾਂਗੇ। ਤੇ ਹੁਣ ਲਾਈਏ ਕਲੱਚ ਪੈਡਲ ਇਧਰਲੀ ਸਾਈਡ ਤੇ, ਸਾਡਾ ਬੰਦਾ ਖੋਲ੍ਹਣ ਲੱਗਾ। ਲਓ ਵੀ ਮੇਸੀ ਦਾ ਆਪਾਂ ਡੈਸ਼ਬੋਰਡ ਸਾਰਾ ਲਾਹ ਤਾ, ਕਰਤਾ ਪੱਧਰ ਐਨ। ਤੇ ਆਪਾਂ ਪੁਰਾਣਾ ਹੁਣ ਸਟੀਅਰਿੰਗ ਲਾਉਂਦੇ ਆ ਤੇ ਵਿੱਚ ਹੀ ਉਹਦੇ ਲੀਵਰ ਲਿਆਂਦੇ ਆਪਾਂ ਨਵੇਂ ਕੰਪਨੀ ਦੇ। ਸਾਰਾ ਜਿੰਨਾ ਵੀ ਸੈੱਟ ਆ ਇਹ ਲਾਹ ਕੇ ਪਰੇ। ਤੇ ਸਾਡਾ ਜੱਗੀ ਭਰਾ ਲੱਗਾ ਕੱਢਣ। ਕਰ ਵੀ ਇੱਧਰ ਉਦਘਾਟਨ, ਕਰ ਉਦਘਾਟਨ ਇਹਦਾ। ਆ ਲਓ ਜੀ, ਨਿਊ ਬ੍ਰਾਂਡ ਕੰਪਨੀ ਦਾ, ਮੇਸੀ ਵਾਲਾ, ਟੈਫੇ ਵਾਲਾ ਦਾ। ਓਰੀਜਨਲ ਜੈਨੂਅਨ ਲਿਆਂਦਾ ਆਪਾਂ ਜੀ ਰਾਣੇ ਦਾ। Okay report.
ਮਹਾਰਾਜ।
ਹਾਂ ਜੱਗੀ, ਤੇ ਨਾ ਕੱਢ, ਸਾਈਡ ਤੇ ਰੱਖ ਕੇ ਤੇਲ ਪਾ ਦੇ ਵਿੱਚ। ਚਲੋ ਆਪਾਂ ਪਹਿਲਾਂ ਇਹਨੂੰ ਲਾਹ ਲਈਏ, ਲਾਹ ਕੇ ਤਾਂ ਨਾ ਇਹਨੂੰ ਆਪਾਂ ਤੇ ਫਿਰ ਆਪਾਂ ਨਵੇਂ ਦੀ ਕਰਦੇ ਆਂ ਕਾਰਵਾਈ। ਬਦੋਸ਼ਣੇ ਕਿੱਦਾਂ ਕਹਿੰਦਾ ਹੁੰਦਾ?
ਹੁਣ ਪਾ ਕੇ ਵਿਖਾਉਣੀ ਕਾਰਵਾਈ ਮੈਂ।
ਹਾਂ, ਹੁਣ ਸਿੱਧੀ।
ਸਿੱਧੀ ਹੋਣੀ ਕਾਰਵਾਈ।
ਬਦੋਸ਼ਣੇ ਕੀ ਕਹਿੰਦਾ ਹੁੰਦਾ, ਬਦੋਸ਼ਣੇ? ਚਲੋ ਆਪਣਾ ਖੁੱਲ੍ਹ ਗਿਆ ਸਾਰਾ ਹੀ ਆ ਸਟੀਅਰਿੰਗ ਤੇ ਆਪਾਂ ਹੁਣ ਨਵਾਂ ਲਾਈਏ। ਜੈਨ ਜੂਨ ਲਾ ਕੇ ਗੋਲੀਆਂ ਸਪਰਿੰਗ ਵੀ ਕੰਪਨੀ ਓਰੀਜਨਲ ਲਿਆਂਦੀਆਂ, ਉਹ ਵੀ ਨਵੀਆਂ ਪਾਵਾਂਗੇ।
ਲਓ ਵੀ, ਜੋੜੀਏ ਟਰੈਕਟਰ ਨੂੰ ਆਪਾਂ। ਤੇ ਆਪਾਂ ਹੁਣ ਇੰਜਣ ਵਾਲਾ ਹਿੱਸਾ ਚੱਕ ਕੇ ਇੱਧਰ ਨੂੰ ਜੋੜਨਾ ਚੱਕ ਕੇ, ਠੀਕ ਹੈ ਜੀ। ਕਿਉਂ ਜੱਗੀ, ਤਿਆਰ ਆ?
ਮਹਾਰਾਜ ਬਿਲਕੁਲ, ਇੱਧਰੋਂ ਤਿਆਰ ਹੋ ਗਏ ਯਾਰ।
ਕਹਿੰਦੇ ਜਿਮ ਬਹੁਤ ਜਾਂਦਾ ਮੁੰਡਾ ਹੈ, ਕਹਿੰਦੇ ਵੀ ਕਹਿੰਦੇ ਲੋਹਾ ਬਹੁਤ ਚੁੱਕਦਾ ਜਿਮ 'ਚ ਜਾ ਕੇ ਇਹ।
ਵਿੱਚ ਜਾ ਕੇ
ਚਲੋ ਮੈਂ ਕਿਹਾ ਇੱਥੇ ਲੋਹਾ ਚੁਕਾਉਂਦੇ ਆ ਇੱਥੋਂ, ਪਤਾ ਲੱਗੂ ਇੱਥੇ ਹੁਣ ਵੀ ਆਹ ਇੰਜਣ ਚੱਕ ਕੇ ਆਪਾਂ ਇੱਥੇ ਵਿੱਚ ਜਾਣਾ ਆ।
ਹਾਂਜੀ।
ਆਹ ਦੇਖੋ ਇੱਧਰ ਹੱਬ ਲਾਈ ਆ ਆਪਾਂ, ਤੇ ਹੈਗੇ ਤਿੰਨ ਜਣੇ ਹੀ ਆ। ਵਸਾਉਣ ਦਾ ਦੋਨੇ ਬਹੁਤ ਆ, ਫੇਰ ਵੀ ਚੱਲ ਮੈਂ ਕਿਹਾ ਮਾੜਾ ਮੋਟਾ ਪੱਖਾ ਪੁੱਖਾ ਗੇੜ ਦੂੰ ਇੰਜਣ ਦਾ, ਫੇਰ ਨਾਲ ਜੁੜ ਜਾਊਗਾ। ਤੇ ਹੁਣ ਚਲੋ ਆਪਾਂ ਜੋੜੀਏ ਤੇ ਫੇਰ ਆਪਾਂ ਨੂੰ ਧੋਣਾ, ਧੋ ਸਵਾਰ ਕੇ ਨਾ ਚੰਗੀ ਤਰ੍ਹਾਂ ਐਨ। ਫੇਰ ਕਰਾਂਗੇ। ਤੇਲ ਤੂਲ ਸਾਰਾ ਕੱਢਤਾ, ਧੋਣਾ ਚੰਗੀ ਤਰ੍ਹਾਂ, ਫੇਰ ਆਪਾਂ ਲੱਗੀਏ ਉਹਦੇ ਦੁਆਲੇ। ਠੀਕ ਹੈ। ਹੁਣ ਇਹਨੂੰ ਜੋੜ ਦਈਏ ਟਰੈਕਟਰ ਨੂੰ। ਤੇ ਆਪਾਂ ਹੁਣ ਫੁਲਕਾ ਪਾਣੀ ਛਕ ਲਈਏ ਤੇ ਓਕੇ ਹੋ ਗਿਆ ਰਿਪੋਰਟਾਂ। ਠੀਕ ਹੈ ਜੀ। ਇਹ ਘੰਟੇ ਆਪਾਂ ਨਵਾਂ ਹੀ ਲਾਤਾ। ਤੇ ਚਲੋ ਹੁਣ ਆਪਾਂ ਫਟ ਕਿੱਦਾਂ ਉਸਤਾਦ ਜੀ, ਕੀ ਬਣਿਆ?
ਡਿਵਾਲਟ ਬਣਾਉਣੀ ਆ।
ਹੈਂ? ਤੇ ਨਾ ਪੀਨੀਅਨ ਕਿਸੇ ਨੇ ਵੈਲਡ ਕੀਤਾ ਹੈਗਾ, ਚੈਕਨਟ ਕਰਕੇ ਥੱਲਿਓਂ ਵੈਲਡ ਕੀਤਾ, ਬਹੁਤ ਯਾਨੀ ਕਿ ਔਖਾ ਪੱਟ ਹੁੰਦਾ, ਪੱਟੇ ਹੀ ਨਹੀਂ ਹੋਇਆ। ਅਗਰ ਸਾਨੂੰ ਵੱਢਣਾ ਹੀ ਪੈਣਾ ਪਿਆ ਇੱਥੋਂ।
ਸੱਟਾਂ ਇਹਦੇ ਵੱਜੀਆਂ ਇਹਦੇ।
ਵੱਢਣਾ ਹੀ।
ਆਹ ਦੇ, ਆਹ ਟੁੱਟ ਗਿਆ ਸੀ ਤੇ ਸੱਟਾਂ ਮਾਰਦਿਆਂ ਦੇ।
ਟੁੱਟ ਗਿਆ ਜੀ।
ਫੇਰ ਹੁਣ ਤਾਂ ਕਰਕੇ ਆਹ ਵੀ ਵੈਲਡ ਕੀਤੀਆਂ ਆ ਇਹਦੇ।
ਕੀਤਾ, ਵੈਲਡ ਕਰਕੇ ਨਾ ਪੱਕਾ ਹੀ ਕੰਮ ਕੀਤਾ ਅਗਲੇ ਨੇ, ਮੋਹਰਲੇ ਮਿਸਤਰੀ ਨੇ।
ਖਰਾਬ ਕੜਿੱਚ ਗੁੱਲਾ ਠਾਹ ਕੀਤਾ ਆ।
ਤੇ ਆਪਾਂ ਹੁਣ ਵੱਢੀਏ, ਵੱਢ ਕੇ ਤਾਂ ਸਕਰੀਨ ਆਪਾਂ ਨੂੰ ਚਾਹੀਦੀ ਆ ਤੇ ਬਾਕੀ ਨਹੀਂ ਸਮਾਨ ਚਾਹੀਦਾ, ਬਾਕੀ ਆਪਾਂ ਸਾਰਾ ਨਵਾਂ ਹੀ ਲਿਆਂਦਾ। ਤੇ ਸਾਡਾ ਫੋਰਮੈਨ ਆਇਆ ਜੱਗੀ ਤੇ ਚੀਮਿਆਂ ਦਾ। ਜੇ ਵੀ ਕਿਸੇ ਨੇ ਮੇਰੇ ਭਰਾ ਨੇ ਗੇਟ ਗਰਿੱਲਾਂ ਗੇਟ ਗਰਿੱਲਾਂ ਹੋਈਆਂ, ਜਾਣੀ ਕਿ ਹੋਰ ਵੀ ਕੰਮ ਹੈ ਨਾ ਕਰਾਉਣਾ ਹੋਵੇ ਤਾਂ ਭਾਈ ਨਾਲ ਸੰਪਰਕ ਕਰ ਲਿਓ।
ਬਣਾਉਣਾ ਹੋਵੇ ਤਾਂ ਸੰਪਰਕ ਕਰਿਓ।
ਠੀਕ ਹੈ ਜੀ। ਤੇ ਆਪਾਂ
ਸਾਲਾ ਰਾਮਗੜ੍ਹੀਆ।
ਤੇ ਲੰਗਰ ਛਕੀਏ, ਲੰਗਰ ਆਪਣਾ ਆ ਗਿਆ ਆ। ਲੰਗਰ ਛਕ ਕੇ ਤੇ ਮਿਲਦੇ ਆਪਾਂ ਹੁਣ, ਠੀਕ ਹੈ ਜੀ। ਲਓ ਜੀ, ਸਟਾਰਾਂ ਦੀਆਂ ਬਾਜਲਾਂ ਵੀ ਆਪਾਂ ਫਿੱਟ ਕਰਤੀਆਂ ਨਵੀਆਂ, ਨਿਊ ਬ੍ਰਾਂਡ। ਤੇ ਮੁਗਲ ਵਾਲਾ ਤੇਲ ਲਾਵਾਂਗੇ, ਮੁਗਲ ਵਾਲਾ ਤੇਲ ਲਾ ਕੇ ਤੇ ਰੱਖਦੇ ਹਾਂ ਹਾਊਸਿੰਗ ਉੱਪਰ ਇਹਦੇ, ਠੀਕ ਹੈ ਜੀ। ਤੇ ਫਿਰ ਆਪਾਂ ਕਰਾਊਨ ਤੇ ਪੀਨੀਅਨ ਫਿੱਟ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਪੀਨੀਅਨ ਵੀ ਫਿੱਟ ਕਰਨਾ ਤੇ ਕਰਾਊਨ ਵੀ, ਤੇ ਚੱਲ ਨਵੇਂ ਬੋਲਟ ਲਿਆ ਕੇ ਤੇ ਨਵਾਂ ਫਿੱਟ ਕਰਾਂਗੇ। ਤੇ ਉਹ ਵੀ ਕਿੱਟ ਆਪਣੀ ਆਈ ਪਈ ਕੋਲ। ਚਲੋ ਆਪਾਂ ਫਿੱਟ ਕਰਕੇ ਮਿਲਦੇ ਹਾਂ ਜੀ। ਲਓ ਵੀ, ਪੀਨੀਅਨ ਕਰ ਲਿਆ ਆਪਾਂ ਫਿੱਟ ਤੇ ਓਕੇ ਰਿਪੋਰਟਾਂ। ਤੇ ਟੈਫੇ ਕੰਪਨੀ ਓਰੀਜਨਲ ਆ ਜੀ, ਤੇ ਬੈਰਿੰਗ ਵੀ ਕੰਪਨੀ ਓਰੀਜਨਲ ਹੀ ਪਾਏ ਆ NBC ਦੇ। ਪੀਨੀਅਨ ਵੀ ਐਨ ਓਕੇ ਆ ਤੇ ਲੌਕ ਵੀ ਨਵਾਂ ਹੀ। ਤੇ ਚਲੋ ਹੁਣ ਆਪਾਂ ਜੜਦੇ ਆ, ਜੜ ਕੇ ਤਾਂ ਆਪਾਂ ਫਿਰ ਢਿੱਲਾਂ ਢੁੱਲਾਂ ਕੱਢਾਂਗੇ। ਪੀਨੀਅਨ ਫਿੱਟ ਕਰ ਲਈਏ, ਪੀਨੀਅਨ ਫਿੱਟ ਕਰਕੇ ਤੇ ਕਰਾਊਨ ਪੀਨੀਅਨ ਲਾ ਕੇ ਢਿੱਲਾਂ ਕੱਢਾਂਗੇ। ਉਦੋਂ ਬਾਅਦ 'ਚ ਰੱਖਾਂਗੇ ਲੈਪਟਾਪ ਇਹਦਾ। ਲੈਪਟਾਪ ਰੱਖ ਕੇ ਤੇ ਫਿਰ ਲਾਵਾਂਗੇ ਹੱਬ ਆਪਣੀ ਸਾਫ਼ ਕਰਕੇ ਚੰਗੀ ਤਰ੍ਹਾਂ ਐਨ। ਤੇ ਇੱਕ ਉਹ 60 ਆਪਣੇ ਕੋਲ ਆਇਆ ਮੁੰਡਾ ਲੈ ਕੇ ਟਰੈਕਟਰ ਇੱਥੇ, ਉਹਦਾ ਚੈਂਬਰ ਪੱਟਿਆ ਆਪਾਂ। ਉਹਨੂੰ ਪਤਾ ਲੱਗ ਗਿਆ ਵੀ ਇੱਥੇ ਮਿਸਤਰੀ ਆਏ ਆ ਤੇ ਵਿਚਾਰਾ ਇੱਥੇ ਟਰੈਕਟਰ ਲਿਆ, ਕਹਿੰਦਾ ਮੈਂ ਇੱਥੇ ਟਰੈਕਟਰ ਲੈਣਾ ਤੁਹਾਡੇ ਕੋਲੇ। ਉਹ ਮੁੰਡਾ ਇੱਥੇ ਟਰੈਕਟਰ ਲੈ ਕੇ ਗਿਆ, ਉਹ ਚੈਂਬਰ ਦੇ ਨਟ ਬੋਲਟ ਇੱਕ ਵੈਲਡ ਕਰਾਉਣਾ ਹੈਗਾ ਤੇ ਇੱਕ ਸਰਵਿਸ ਕਰਨੀ ਟਰੈਕਟਰ ਦੀ, ਇੱਥੇ ਲੈ ਆਇਆ ਮੁੰਡਾ। ਚਲੋ ਉਹ ਵੀ ਫਿੱਟ ਕਰਾਂਗੇ ਤੇ ਪਹਿਲਾਂ ਇਹਨੂੰ ਲੱਗਣਾ ਆਪਾਂ, ਇਹ ਫਿੱਟ ਕਰਾਂਗੇ ਤੇ ਫਿਰ ਜੋੜੀਏ ਆਪਾਂ ਇਹਨੂੰ, ਜੋੜਨ ਵਾਲਾ ਵੀ ਰਹਿੰਦਾ ਹੀ ਇਹ।
ਲਓ ਵੀ ਆਪਾਂ ਕਰਤਾ ਪੰਪ ਵਿੱਚ ਫਿੱਟ, ਲੈਫਟ ਪੰਪ। ਤੇ ਆਪਾਂ ਕਪਲਿੰਗ ਵੀ ਨਵੀਂ ਪਾਈ ਕੰਪਨੀ ਦੀ, ਟੈਫੇ ਕੰਪਨੀ ਦੀ, ਤੇ ਨਵੀਂ। ਤੇ ਆਪਾਂ ਇਹਦੀਆਂ ਗੁੱਲੀਆਂ ਵੀ ਆਪਾਂ ਨਵੀਆਂ ਹੀ ਪਾਈਆਂ ਆਹ ਵਾਲੀਆਂ। ਇਹ ਜਦੋਂ ਵੱਢ ਹੋ ਜਾਂਦੀ ਨਾ ਪੰਪ ਵਿੱਚ ਵਾਈਬ੍ਰੇਟ ਜਿਹਾ ਕਰਨ ਲੱਗ ਪੈਂਦਾ ਤੇ ਉਹਦੇ ਨਾਲ ਫਿਰ ਨੁਕਸਾਨ ਹੋਣ ਦਾ ਡਰ ਹੁੰਦਾ ਪੰਪ ਦਾ। ਤੇ ਇਹ ਵੀ ਆਪਾਂ ਨਵੀਆਂ ਪਾਈਆਂ। ਤੇ ਹੁਣ ਆਪਾਂ ਰੱਖੀਏ ਲੈਫਟ ਆਪਾਂ।
ਬਸ।
ਜੈਨ ਰੱਖੀਏ, ਜੈਨ ਰੱਖ ਕੇ ਤੇ ਫਿਰ ਆਪਾਂ ਉਹ ਸਾਡਾ ਭਰਾ ਨਾਲ ਥੋੜਾ ਮਦਦ ਕਰਾਉਂਦਾ ਆ। ਕਹਿੰਦਾ ਭਾਜੀ, ਤੇ ਕਹਿੰਦਾ ਤੁਸੀਂ ਦੋ ਮਿਸਤਰੀ, ਤੀਜਾ ਮਿਸਤਰੀ ਮੈਂ ਆ, ਤੇ ਕਹਿੰਦਾ ਧੂੜ ਉਡਾਉਣੀ ਆ। ਕੀ ਹਾਲ ਚਾਲ ਦੋਸਤੋ?
ਦੋਸਤੋ ਪੁੱਛੋ ਹੀ ਨਾ, ਧੁੱਪ ਬਹੁਤ ਆ ਪਿੱਛੇ।
ਧੁੱਪ ਬਹੁਤ ਆ ਬਈ, ਸੱਚੀ ਗੱਲ ਆ। ਤੇ ਇਹਦੀ ਆਪਾਂ ਪੱਟਦੇ ਸੀ ਦੂਜੀ ਆਪਾਂ ਕੌਨ, ਤੇ ਕੌਨ ਪੱਟਣੀ ਸੀ, ਆਪਾਂ ਲਾਹ ਲਿਆ, ਫਿਰ ਕੱਢ ਲਿਆ ਐਕਸਲ ਵਿੱਚੋਂ ਬਾਹਰ। ਐਕਸਲ ਕੱਢ ਕੇ ਤੇ ਫਿਰ ਆਪਾਂ ਹੁਣ ਇਹਦੀ ਕੌਨ ਪੱਟੀ ਆ ਤੇ ਰੀਜਨਲ ਹੁਣ ਪਾਵਾਂਗੇ ਬੈਰਿੰਗ ਵਿੱਚ ਇਹਦੇ NBC company ਦੇ। ਤੇ ਚਲੋ ਹੁਣ ਆਪਾਂ ਲੈਫਟ ਆਪਾਂ ਰੱਖਦੇ ਆਂ, ਲੈਫਟ ਆਪਾਂ ਰੱਖ ਕੇ ਤੇ ਆਪਾਂ ਲੈਫਟ ਆਪਾਂ ਪਿਆ ਤੇ ਬੰਦਾ ਬਾਹਰ ਹੀ ਪਿਆ, ਇਹਨੂੰ ਸਾਫ਼ ਕਰਾਂਗੇ ਡੀਜ਼ਲ ਦੇ ਨਾਲ, ਮਿੱਟੀ ਦੇ ਨਾਲ ਧੋ ਸਵਾਰ ਕੇ ਚੰਗੀ ਤਰ੍ਹਾਂ ਫੇਰ ਰੱਖਦੇ ਆਂ। ਮਾੜੀ ਮੋਟੀ ਨਾ ਮਿੱਟੀ ਜਿਹੀ ਪੈ ਗਈ ਆ ਤੇ ਕਰਦੇ ਆਂ ਸਫਾਈ। ਤੇ ਇਹਦਾ ਵੀ ਕੰਮ ਐ ਓਕੇ, ਰਿਪੋਰਟਾਂ ਕਰਾਈਆਂ ਆਪਾਂ। ਤੇ ਚਲੋ ਆਪਾਂ ਫਿੱਟ ਫੁੱਟ ਕਰਦੇ ਆਂ। ਕੈਂਚੀਆਂ ਕੁੰਚੀਆਂ ਸਾਰੀਆਂ ਨਵੀਆਂ ਪਵਾਈਆਂ ਆਪਣੀਆਂ ਵਿੱਚੋਂ ਵੀ ਸਾਰੇ ਲੀਵਰਾਂ ਵਾਲੇ ਵੀ। ਤੇ ਲਓ ਵੀ ਆਪਾਂ ਟਰੈਕਟਰ ਤਾਂ ਫਿੱਟ ਕਰ ਅੱਧਿਓਂ ਜ਼ਿਆਦਾ, ਤੇ ਆਪਾਂ ਲੈਫਟ ਆਪਾਂ ਵੀ ਰੱਖਤਾ ਸੀਗਾ। ਲੈਫਟ ਆਪਾਂ ਰੱਖ ਕੇ ਤੇ ਨਵੀਆਂ ਹੀ ਅਰਮਾਂ ਪਾਤੀਆਂ। ਓਕੇ ਆ ਜੀ। ਤੇ ਮਗਰੋਂ ਹੈਵੀ ਕੰਮ ਕਰਤਾ ਆਪਾਂ ਜਿੰਨਾ ਵੀ ਹੈ ਟਰੈਕਟਰ ਦਾ। ਤੇ ਲਿੰਕਾਂ ਲੁੰਕਾਂ ਸਭ ਨਵੀਆਂ ਪਾਤੀਆਂ, ਨਿਊ ਬ੍ਰਾਂਡ ਪਾਤੀਆਂ, ਠੀਕ ਹੈ ਜੀ। ਤੇ ਸਟੈਪਲਰ ਵੀ ਨਵੇਂ ਆਪਾਂ ਲਾਤੇ ਆ ਤੇ ਹੈਵੀ ਕੰਮ ਕਰਤਾ ਪਿੱਛੇ ਐਨ ਟਰੈਕਟਰ ਦਾ। ਤੇ ਓਕੇ ਰਿਪੋਰਟਾਂ ਤੇ ਮਿੱਤਰ ਆਪਣੇ ਲੱਗੇ ਆ ਨਾਲ ਹੱਥ ਵਟਾਉਣ। ਤੇ ਬੋਲਟ ਵੀ ਆਪਾਂ ਨਵੇਂ ਪਾਏ ਆ, ਆਪਾਂ ਦੇਸੀ ਬੋਲਟ ਕੱਢ ਕੇ ਬਾਹਰ ਸਾਈਡ ਤੇ, ਉਹ ਦੇਖੋ ਪਏ ਆਮ ਜਿਹੇ ਪਾਏ ਸੀਗੇ ਬੋਲਟ, ਆਹ ਦੇਸੀ ਪੂਰੀ ਚੂੜੀ ਵਾਲੇ। ਤੇ ਆਪਾਂ ਹੁਣ ਓਰੀਜਨਲ ਬੋਲਟ ਪਾਤੇ ਆ ਤੇ ਅਰਮਾਂ ਵੀ ਨਵੀਆਂ ਪਾਤੀਆਂ। ਗੇਅਰ ਲੀਵਰ ਵੀ। ਤੇ ਹੁਣ ਆਪਾਂ ਟਰੈਕਟਰ ਨੂੰ ਜੋੜੀਏ ਤੇ ਜੈਕ ਤੇ ਲਾਈਏ ਟਰੈਕਟਰ ਨੂੰ, ਜੈਕ ਤੇ ਲਾ ਕੇ ਜੋੜਦੇ ਹਾਂ ਟਰੈਕਟਰ ਨੂੰ ਮੂਹਰਿਓਂ। ਆਪਣਾ ਪਿੱਛੋਂ ਸਾਰਾ ਟਰੈਕਟਰ ਪੂਰਾ ਫਿੱਟ ਹੋ ਗਿਆ ਆ ਤੇ ਹੋ ਗਿਆ ਆਪਣੇ ਪੈਰੀਂ ਹੁਣ। ਤੇ ਸਟੀਅਰਿੰਗ ਵੀਲ ਵੀ ਆਪਾਂ ਨਵਾਂ ਹੀ ਪਾਇਆ ਮੈਸੀ ਦਾ। ਤੇ ਹੁਣ ਫਿਰ ਆਪਾਂ ਉਦੋਂ ਬਾਅਦ ਚ ਆਪਾਂ ਹਿੱਸਾ ਹੁੱਸਾ ਲਾ ਕੇ ਐਨ ਚੰਗੀ ਤਰ੍ਹਾਂ ਤੇ ਫਿਰ ਆਪਾਂ ਮੋਹਰਲਾ ਯਾਰ ਹਿੱਸਾ ਖੋਲ੍ਹਣਾ, ਇਹਦੇ ਬੁਸ਼ ਬੁਸ਼ ਲਵਾਉਣੇ ਆ। ਤੇ ਇਹਦਾ ਸਮਾਨ ਵੀ ਆਪਾਂ ਲਿਆਂਦਾ ਪਿਆ ਆ, ਸੈਂਟਰ ਪੈਨ ਦੇ ਬੁਸ਼, ਸੈਂਟਰ ਪੈਨ ਹੋਈ, ਸਪੈਂਡਲਾਂ ਦੇ ਬੁਸ਼ ਹੋਏ, ਸਾਰਾ ਕੁਝ ਲਿਆਂਦਾ ਪਿਆ ਟਰੈਕਟਰ ਦਾ। ਤੇ ਹੁਣ ਆਪਾਂ ਜੋੜਨਾ ਹੀ ਆਪਾਂ।
ਲਓ ਵੀ ਮਿੱਤਰੋ, ਆਪਾਂ ਲੱਗੇ ਹਾਂ ਜੋੜਨ ਟਰੈਕਟਰ ਦਾ, ਭਰਾ ਹੁਣੀ ਪਿੱਛੇ ਬਹਿ ਗਏ ਆ ਬੱਲੀ ਦੇ। ਤੇ ਹੁਣ ਆਪਾਂ ਜੋੜੀਏ ਇਹਨੂੰ, ਜੋੜ ਕੇ ਤੇ ਆਪਾਂ ਨੂੰ ਮਿਲਦੇ ਆਂ, ਠੀਕ ਹੈ। ਨਾਲ ਆਪਾਂ ਨੂੰ ਕੰਮ ਕਰਾਉਣਾ ਪੈਣਾ ਨਾਲ ਹੋ ਕੇ। ਤੇ ਆਪਾਂ
ਨੱਪੋ ਜੀ, ਨੱਪੋ, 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 ਇੱਕ ਮਿੰਟ, ਨੱਪੋ ਜੀ।
ਚਲੋ ਜੋੜ ਈ ਲਈਏ ਪਹਿਲਾਂ, ਠੀਕ ਹੈ ਜੀ। ਆਪਣੀ ਸਾਰੀ ਕਲੱਚ ਦੀ ਸੈਟਿੰਗ ਹੋਈ ਆ, ਐਨ ਓਕੇ, ਪ੍ਰੈਸ਼ਰ ਪਲੇਟ ਵੀ ਨਵੀਂ ਆ ਤੇ ਪਲੇਟ ਵੀ ਨਵੀਂ ਆ ਤੇ ਗਰੀਸ ਗਰੂਸ ਲੱਗੀ ਆ। ਤੇ ਚਲੋ ਹੁਣ ਜੋੜ ਕੇ ਆਪਾਂ ਮਿਲਦੇ ਹਾਂ ਜੀ। ਲਓ ਵੀ ਆਪਣਾ ਮਿੱਤਰੋ ਟਰੈਕਟਰ ਪਿੱਛੋਂ ਸਾਰਾ ਕੰਪਲੀਟ ਹੋ ਗਿਆ ਆਲਰੇਡੀ ਸਾਰਾ, ਠੀਕ ਹੈ ਜੀ। ਐਨ ਪਿੱਛੋਂ ਆਪਾਂ ਫਿੱਟ ਕਰਤਾ। ਤੇ ਹੁਣ ਆਪਾਂ ਪਰਲੇ ਦਾ ਹਿੱਸਾ ਮੋਹਰਲਾ ਟਰੈਕਟਰ ਦਾ, ਤੇ ਇਹਦੀ ਆਪਾਂ ਜਿਹੜੀ ਆ ਕੀ ਨਾਂ ਫੱਟੀ ਆ ਨਾ ਸੈਂਟਰ ਪੈਨ ਦੀ, ਤੇ ਇਹ ਵੀ ਆਪਾਂ ਚੇਨ ਨਵੀਂ ਪਾਵਾਂਗੇ ਭਾਈ ਨੂੰ ਪੁੱਛ ਕੇ। ਤੇ ਭਰਾ ਆਪਣੇ England ਚੋਂ ਫੋਨ ਆਇਆ, ਉਹ ਚੱਲੀ ਜਾਂਦਾ, ਨਾਲੇ ਉਹ ਵੀ ਵੀਡੀਓ ਕਾਲ ਦੇਖਦਾ ਆਪਣੀ ਚੱਲਦੀ, ਵੀਡੀਓ ਕਾਲ ਦੇਖਦੇ ਆਪਣਾ ਕੰਮ ਕਰਦੇ। ਤੇ ਆਹ ਵੀ ਫੱਟੀ ਆਪਾਂ ਨਵੀਂ ਪਾਉਣੀ ਆ, ਸੈਂਟਰ ਪੈਨ ਨਵੀਂ ਲਿਆਂਦੀ ਕੰਪਨੀ ਦੀ, ਤੇ ਬੁਸ਼ ਬੁਸ਼ ਨਵੇਂ ਪਾਵਾਂਗੇ। ਤੇ ਆਪਣਾ ਅੱਧੋਂ ਜ਼ਿਆਦਾ ਹਿੱਸਾ ਖੁੱਲ੍ਹ ਗਿਆ ਟਰੈਕਟਰ ਦਾ, ਤੇ ਆਪਾਂ ਹੁਣ ਕਰਾਂਗੇ ਫਿੱਟ ਤੇ ਲਿਜਾਵਾਂਗੇ ਖਰਾਦੀਏ ਦੇ ਕੋਲ। ਤੇ ਭਰਾ ਆਪਣਾ England ਚੋਂ ਜੁੜਿਆ ਆ, ਇਹ ਭਰਾ ਦਾ ਟਰੈਕਟਰ ਹੈ ਆਪਣੇ ਦਾ। ਤੇ ਇਹ ਬਾਈ ਆਪਣਾ ਟਰੈਕਟਰ ਤਿਆਰ ਕਰਾ ਰਿਹਾ England ਚੋਂ, ਤੇ ਇਹਦਾ ਸਲਾਂਸਰ ਵੀ ਨਵਾਂ ਓਰੀਜਨਲ England ਚੋਂ ਆਉਣਾ। ਤੇ ਕਈ ਕੁ ਸਮਾਨ, ਕਈ ਨਾ ਇਦਾਂ ਦਾ ਸਮਾਨ ਜਿਹੜਾ England ਚੋਂ ਮੰਗਾ ਭਰਾ ਆਪਣੇ ਤੋਂ, ਠੀਕ ਹੈ ਜੀ। ਤੇ ਇਹ ਆਪਣਾ ਮਿੱਤਰ ਆ England ਤੋਂ। ਹਾਂਜੀ, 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 ਹਾਂਜੀ। ਤੇ ਆਪਣੇ ਭਰਾ ਦਾ ਟਰੈਕਟਰ ਆ ਇਹ, ਮਿੱਤਰ ਆਪਣਾ ਤਿਆਰ ਕਰਾ ਰਿਹਾ ਟਰੈਕਟਰ, ਠੀਕ ਹੈ ਜੀ। ਤੇ ਚਲੋ ਆਪਾਂ ਹੁਣ ਮਿਲਦੇ ਹਾਂ ਹਿੱਸਾ ਹੁੱਸਾ ਖੋਲ੍ਹ ਕੇ ਤੇ ਮਿਲਦੇ ਹਾਂ ਆਪਾਂ, ਠੀਕ ਹੈ, ਖਰਾਦੀਏ ਕੋਲ ਜਾ ਕੇ। ਓਕੇ ਜੀ। ਲਓ ਵੀ ਮਿੱਤਰੋ, ਆਪਾਂ ਲੈ ਆਂਦਾ ਇਹ ਸਮਾਨ ਖਰਾਦੀਏ ਕੋਲੋਂ, ਠੀਕ ਹੈ ਜੀ। ਫੱਟੀਆਂ ਵੀ, ਆਹ ਫੱਟੀ ਆਪਾਂ ਬਦਲਾ ਕੇ ਲਿਆਂਦੀ ਸੀਗੀ ਤੇ ਬੁਸ਼ ਵੀ ਆਪਾਂ ਨਵੇਂ ਲਵਾਤੇ ਆ। ਉਹ ਸਾਡਾ ਜਿਹੜੀ ਫੱਟੀ ਟੁੱਟ ਗਈ ਸੀ ਇੱਥੋਂ, ਇੱਧਰ ਸਾਈਡ ਤੋਂ ਪਾਟ ਗਈ ਸੀਗੀ। ਤੇ ਓਰੀਜਨਲ ਲਿਆਂਦੀ ਕੰਪਨੀ ਦੀ ਆਪਾਂ ਲਿਆਂਦੀ, ਆਪਾਂ ਸੈਕਿੰਡ ਹੈਂਡ ਆ, ਠੀਕ ਹੈ ਜੀ। ਆਹ ਪਾਰਟ ਨੰਬਰ ਲੱਗਿਆ ਬਕਾਇਦਾ, ਐਨ ਕਬਾੜ ਦੇ ਵਿੱਚ ਜੋ ਮਰਜ਼ੀ ਲੈ ਲਓ। ਓਰੀਜਨਲ ਹੈਗੀ ਮੇਰੇ ਹਿਸਾਬ ਨਾਲ ਇਹ 9700 ਦੀ, ਕਿੰਨੇ ਕਹਿੰਦਾ ਜੀ? 9900 ਦੀ ਦਿੰਦਾ ਸੀ ਤੇ ਅਸੀਂ ਲਿਆਂਦੀ ਇਹ 3500 ਦੀ ਉੱਥੋਂ। ਕਿ ਨਹੀਂ ਜੱਗੀ? ਓਰੀਜਨਲ, ਓਰੀਜਨਲ, ਓਰੀਜਨਲ ਹੀ ਆ ਪੂਰਾ, ਓਰੀਜਨਲ ਹੀ ਆ, ਰੰਗ ਵੀ ਹੈਗਾ ਟਰੈਕਟਰ ਦਾ ਜੀ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਜੈਕ ਜੁੱਕ ਲਾਈਏ ਤੇ ਕਰੀਏ, ਤੇ ਮੌਸਮ ਆਪਣਾ ਖਰਾਬ ਹੋਣ ਲੱਗ ਪਿਆ, ਬੱਦਲ ਬਹੁਤ ਹੋ ਗਿਆ। ਤੇ ਚਲੋ ਆਪਾਂ ਕਰੀਏ ਫਿੱਟ। ਲਓ ਜੀ, ਆਪਣੇ ਟਰੈਕਟਰ ਦੀ ਸਾਰੀ ਸਰਵਿਸ ਹੋ ਗਈ ਆ, ਡੀਜ਼ਲ ਫਿਲਟਰ, ਆਇਲ ਫਿਲਟਰ ਸਾਰਾ ਕੁਝ ਚੇਂਜ ਕਰਤਾ। ਤੇ ਪਿੱਛੇ ਵੀ ਆਪਾਂ 26 ਲੀਟਰ ਤੇਲ ਪਾਤਾ ਮੈਸੀ ਦੇ। ਤੇ ਐਨ ਓਕੇ ਆ ਰਿਪੋਰਟਾਂ। ਚਾਹ ਪੀਣ ਦਾ ਟਾਈਮ ਹੋ ਗਿਆ ਤੇ ਭਰਾ ਸਾਡਾ ਚਾਹ ਲੈ ਕੇ ਆਇਆ। ਤੇ ਜੋ ਵੀ ਸਮਾਨ ਆ ਓਰੀਜਨਲ ਤੇਲ ਕੰਪਨੀ ਦਾ ਟੈਫੇ ਦਾ, ਠੀਕ ਹੈ ਜੀ। ਓਕੇ ਰਿਪੋਰਟਾਂ ਜੀ, ਇੰਜਨ ਆਇਲ 2040। ਤੇ ਆਹ ਆਪਣਾ ਹੈਗਾ ਮਗਰਲਾ 26 ਲੀਟਰ ਤੇਲ। ਇਹ ਨਾ ਕੰਪਨੀ ਦਾ ਸਮਾਨ ਆ, ਜੋ ਵੀ ਹੈਗਾ ਜੈਨੂਅਨ ਹੀ ਪਾਉਣਾ ਆਪਾਂ, ਦੂਜਾ ਨਹੀਂ ਸਮਾਨ ਪਾਉਣਾ। ਆਹ ਹੈਗੇ ਬੋਲਟ, ਨਟ ਬੋਲਟ ਫੱਟੀਆਂ ਦੇ ਮੋਹਰਲੇ ਹਿੱਸੇ ਦੇ ਕੰਪਨੀ ਦੇ। ਆਹ ਬੋਲਟ ਸਪੋਰਟਾਂ ਦੇ ਲੰਮੇ ਜਿਹੜੇ ਆਉਂਦੇ ਆ।
ਆਹ ਹੱਬਾਂ ਵਾਲੇ ਬੋਲਟ ਆ। ਤੇ ਬਾਕੀ ਸਾਰਾ ਸਮਾਨ ਹੋ ਗਿਆ ਤੇ ਹੁਣ ਸਰਵਿਸ ਕਰਨੀ, ਤੇਲ ਪਾਉਣਾ ਆਪਾਂ ਟਰੈਕਟਰ ਦੇ ਵਿੱਚ। ਤੇ 26 ਲੀਟਰ ਤੇਲ ਆਪਾਂ ਪਾਤਾ ਪਿੱਛੇ। ਐਨ ਓਕੇ ਰਿਪੋਰਟਾਂ, ਫੱਟੀਆਂ ਫੁੱਟੀਆਂ ਐਨ ਜੈਨੂਅਨ ਪਾਈਆਂ ਕੰਪਨੀ ਦੀਆਂ ਆਪਾਂ। ਇੱਥੇ ਸੰਗਲ ਲੱਗਦੇ ਆ ਨਾ, ਸੰਗਲ ਨਹੀਂ ਆਪਾਂ ਆਹ ਹੌਲੈਂਡ ਵਾਂਗੂ ਕਰਤਾ ਆਪਾਂ ਜੁਗਾੜ।
ਉਹਨਾਂ ਚੋਂ ਮਿਲ ਗਿਆ 6000 ਰੁਪਈਆ।
ਟੌਪ ਲਿੰਕਾਂ ਪਾਤੀਆਂ ਆਪਾਂ, ਹੈਵੀ ਕਰਤਾ ਕੰਮ ਸਾਰਾ, ਜਿੰਨਾ ਵੀ ਆਪਾਂ ਕੀਤਾ ਨਾ ਹੈਵੀ ਕੀਤਾ ਮਗਰੋਂ। ਤੇ ਲੈਪਟਾਪ ਦਾ ਸਾਰਾ ਕੰਮ ਕਰਾ, ਤੁਹਾਨੂੰ ਬਲੌਗ ਵਿੱਚ ਦਿਖਾ ਹੀ ਦਿੱਤਾ ਆਪਾਂ ਵੀ ਕੀ ਕੰਮ ਕਰਾਇਆ ਦਾ ਆਪਾਂ ਟਾਪੇ ਦਾ, ਠੀਕ ਹੈ ਜੀ। ਸਾਰਾ ਹੀ ਜਿੰਨਾ ਵੀ ਕੰਮ ਆ ਸਾਰੇ ਕਰਾਉਣ ਪੀਣ ਕੀ ਲੈ ਕੇ ਸਾਰਾ ਨਵਾਂ ਹੀ ਕੀਤਾ ਆਪਾਂ। ਬਸ ਇਹਦਾ ਭਰਾ ਦਾ ਰੰਗ ਹੀ ਕਰਾਉਣਾ ਰਹਿ ਗਿਆ ਟਰੈਕਟਰ ਦਾ, ਬਾਕੀ ਸਾਰਾ ਓਕੇ ਆ। ਨਾ ਹੀ ਆਪਾਂ ਦਾ ਇੰਜਣ ਛੇੜਿਆ, ਇੰਜਣ ਪਹਿਲਾਂ ਹੀ ਆ, ਇੰਜਣ ਵਧੀਆ ਟਰੈਕਟਰ ਦਾ ਜੀ। ਚਲੋ ਆਪਾਂ ਹੁਣ ਮਾੜਾ ਸੈਂਟਰ ਪੈਂਦਾ, ਮਾੜਾ ਕੰਮ ਜਿਹਾ ਕਰਾਉਣਾ, ਮਾੜੀ ਟਾਇਟ ਹੈ ਚੁੱਲ੍ਹੇ ਦੇ ਵਿੱਚ, ਉਹ ਮਾੜੀ ਰਗੜਾਉਣੀ ਪੈਣੀ ਆ। ਰਾਜੀ ਕੋਲ ਚੱਲਦੇ ਹਾਂ, ਜਾ ਕੇ ਉੱਥੇ ਦੇਖਦੇ ਹਾਂ ਵੀ ਕੀ ਸਮਾਚਾਰ ਹੈ, ਟਾਈਮ ਹੈਗਾ ਕਿ ਨਹੀਂ ਹੈਗਾ ਉੱਤੋਂ। ਜੇ ਟਾਈਮ ਹੈਗਾ ਤਾਂ ਆਪਾਂ ਉੱਥੋਂ ਕਰਾ ਕੇ ਲਿਆਉਂਦੇ ਹਾਂ ਹੁਣੇ ਜਾ ਕੇ। ਓਕੇ, ਮਿਲਦੇ ਹਾਂ ਆਪਾਂ ਬਾਅਦ ਚ। ਕਰੋ ਵੀ ਚੈੱਕ ਬਾਈ ਟਰੈਕਟਰ ਦੀ। ਕਰੋ ਚੈੱਕ ਟਰੈਕਟਰ ਦੀ ਆਵਾਜ਼, ਕਿ ਨਹੀਂ ਪਾਉਂਦਾ ਕਿ ਨਹੀਂ ਦਾਣੇ। ਇਹ ਆਪਾਂ SK ਭਰਾ ਤੋਂ ਟਰੈਕਟਰ ਦਾ ਕੰਮ ਕਰਵਾਇਆ ਸੀਗਾ ਪੰਪ ਦਾ, ਤੇ ਐ ਪੂਰਾ ਭਾਜੀ ਜੈਨੂਅਨ ਕੰਮ ਕਰਦਾ ਭਰਾ ਆਪਣਾ, ਪੂਰੀ ਗੱਲਬਾਤ ਬਣਾਈ ਆ। ਤੇ ਸਾਰੇ ਭਰਾ ਆਪਣੇ ਇੱਥੇ ਕੱਲੇ ਕੱਲਾ ਟਰੈਕਟਰ ਦੀ ਟਰਾਈ ਲੈਂਦਾ ਆ, ਸਾਰਿਆਂ ਨੇ ਇਹੀ ਕਿਹਾ ਬਈ ਬਾਕੀ ਓਕੇ ਰਿਪੋਰਟਾਂ। ਤੇ ਬਾਕੀ ਕਿੱਦਾਂ ਲੱਗਾ ਜੀ?
ਬਹੁਤ ਵਧੀਆ।
ਓਕੇ ਰਿਪੋਰਟਾਂ ਜੀ। ਕਿੱਦਾਂ ਜੱਗੀ ਭਾਈ, ਕਿੱਦਾਂ? ਮੁੱਲ ਮੁੜਿਆ ਕਿ ਨਹੀਂ ਪੂਰਾ?
ਮੁੜ ਗਿਆ ਜੀ, ਮੁੜ ਗਿਆ ਪਟਿਆਲਾ।
ਆਹ ਦੇਖ ਲਓ ਤੁਹਾਡੇ ਸਾਹਮਣੇ ਚੈਨ ਵਾਲਾ ਆ, ਮੇਰੇ ਹਿਸਾਬ ਨਾਲ ਹੋਣਾ ਹੀ ਆ। ਇਹ ਕਿਹੜਾ ਮਾਡਲ ਆ ਇਹ? 92 ਕਿ 90? 90 ਮਾਡਲ ਟਰੈਕਟਰ ਆ ਜੀ ਆਪਣਾ ਇਹ। ਚੈਨ ਵਾਲਾ ਮੈਸੀ ਆ ਜੀ ਇਹ। ਦੇਖੋ ਸੈਟਿੰਗ ਪੰਪ ਦੀ ਕਿੰਨੀ ਸੋਹਣੀ ਭਾਈ ਨੇ ਕੀਤੀ ਆ। ਓਕੇ।
ਚੱਲ ਠੀਕ ਹੈ ਜੀ।
ਬਣਦਾ ਕਿ ਨਹੀਂ ਦਾਣੇ? ਇਹ ਆਪਾਂ SK ਭਰਾ ਤੋਂ ਕਰਾਇਆ ਪੰਪ ਆਪਾਂ ਟਰੈਕਟਰ ਦਾ, ਕੰਮ ਸਾਰੇ ਟਰੈਕਟਰ ਦਾ ਹੋਇਆ ਜੈਨੂਅਨ, ਜੋ ਵੀ ਆਪਾਂ ਕੀਤਾ ਓਰੀਜਨਲ ਸਮਾਨ ਪਾਇਆ ਟਰੈਕਟਰ ਦਾ।
ਆਹ ਦੇਖਿਓ ਲਓ ਜੀ।
ਤੁਸੀਂ ਮੇਰੇ ਬਲੌਗ ਵਿੱਚ ਦੇਖ ਹੀ ਲੈਣਾ ਆ। ਸੁਣੋ ਟਰੈਕਟਰ ਦੀ ਆਵਾਜ਼ ਤੇ ਦੇਖੋ ਨਾਲੇ ਟਰੈਕਟਰ ਪਾਉਂਦਾ ਕਿ ਨਹੀਂ ਦਾਣੇ। ਐ ਪੂਰਾ ਸੁੱਕਾ ਪਿਆ ਟਰੈਕਟਰ ਸਾਰਾ ਖੋਲ ਕੇ, ਗੇਅਰ ਵੀ ਪਿੱਛੇ ਲੈਪਟਾਪ ਤੇ ਸਾਰਾ ਜਿੰਨਾ ਵੀ ਅੱਜ ਸਾਰੇ ਕੰਮ ਆਪਾਂ ਟਰੈਕਟਰ ਦਾ ਕਰਾਇਆ ਸੀਗਾ ਜੀ। ਬਾਕੀ ਹਿੱਸੇ ਮੋਹਰਲੇ ਬੁੱਚ ਬੁੱਚ ਜੋ ਵੀ ਲਟਰ ਪਣ ਸਾਰਾ ਹੀ, ਬਾਕੀ ਟਰੈਕਟਰ ਨਾ ਇੰਜਣ ਨੂੰ ਛੱਡ ਕੇ ਬਾਕੀ ਸਾਰਾ ਕੰਮ ਕੀਤਾ ਟਰੈਕਟਰ ਨੂੰ, ਸਾਰਾ ਕੰਮ ਕੀਤਾ ਟਰੈਕਟਰ ਦਾ ਆਪਾਂ। ਤੇ ਆ ਆਪਣਾ ਭਰਾ SK ਆ, ਠੀਕ ਹੈ ਜੀ। ਤੇ ਆਹ ਬੰਦਾ ਪਛਾਣ ਲਓ, ਇਹਨੇ ਆਪਣਾ ਪੰਪ ਕੀਤਾ ਟਰੈਕਟਰ ਦਾ, ਠੀਕ ਹੈ ਜੀ। ਇਹ ਬੰਦਾ ਆਪਣਾ ਭਰਾ ਮਿੱਤਰ ਆ, ਓਕੇ ਆ ਜੀ। ਤੇ ਪੂਰੀ ਗੱਲਬਾਤ ਯੈਸ ਆ ਤੇ ਆਪਣੇ ਨਾਲ ਖੜਾ ਰਹਿੰਦਾ 24 ਘੰਟੇ, ਜਦੋਂ ਮਰਜ਼ੀ ਫੋਨ ਕਰ ਲਈਏ ਨਾਲ ਹੀ ਆਪਣੇ ਅਟੈਚ ਹੋ ਜਾਂਦਾ ਭਰਾ ਆਪਣਾ। ਠੀਕ ਹੈ। ਹਾਂ, ਓਕੇ ਰਿਪੋਰਟਾਂ ਜੀ। ਯਾਰ ਸਾਡਾ ਭਰਾ ਇੰਨਾ ਨਾ ਫੈਨ ਹੋਇਆ ਆਵਾਜ਼ ਦਾ।
ਤੇ ਆ ਦੇਖੀ, ਇਹ ਆ ਦੇਖੀ।
ਸੌਂ ਹੀ ਜਾਂਦਾ ਇਹ ਉੱਤੇ, ਸੌਂ ਹੀ ਜਾਂਦਾ ਇਹਨ ਉੱਤੇ। ਦੇਖੋ ਆਵਾਜ਼। ਓਕੇ ਰਿਪੋਰਟਾਂ।
ਮੈਂ ਕਿਹਾ ਰਿਪੋਰਟਾਂ ਦੀ ਲੋੜ ਹੀ ਨਹੀਂ ਸਾਈ।
ਹੈ ਜੱਗੀ?
ਦੇਖ, ਮੈਂ ਵੀ ਦੇਖੀ ਜਾਵਾਂ ਮੈਂ ਤੈਨੂੰ 2 ਘੰਟੇ।
ਸਹੀ ਗੱਲ ਹੈ।
ਤੂੰ ਪਿੱਛੋਂ ਮੁੜ ਕੇ ਨਾ ਏਦਾਂ ਕਰਕੇ ਏਦਾਂ ਜਾਂਦਾ ਓਏ।
ਹਾਂ, ਹਾਏ ਓ ਰੱਬਾ। ਲਓ ਜੀ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਠੀਕ ਹੈ ਜੀ, ਓਕੇ ਆ ਜੀ।